ਪਤਾ ਨਹੀਂ ਜਨਤਾ ਕਿਹਦੇ ਨਾਲ ਹੈ ਰਾਜੀ ਦੋਸਤੋ। ਵਾਰਡ ਨੰਬਰ ਚਾਰ ਬਲਾਚੌਰ ਵਿੱਚ ਲੱਗੀ ਹੋਈ ਹੈ ਸਿਰ ਧੜ ਦੀ ਬਾਜੀ ਦੋਸਤੋ, ਲੱਗੀ ਹੋਈ ਹੈ ਸਿਰ ਧੜ ਦੀ ਬਾਜੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri, ਤੁਸੀਂ ਸ਼ਿਵ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਬਲਾਚੌਰ ਵਿਖੇ ਆ, ਚਾਰ ਨੰਬਰ ਵਾਰਡ 'ਚ ਆ ਔਰ ਮੰਨਿਆ ਜਾ ਰਿਹਾ ਸਭ ਤੋਂ ਹੌਟ ਵਾਰਡ ਇਹੀ ਹੈ। ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਤੁਸੀਂ ਮੇਰੇ ਪਿੱਛੇ Candidate ਦੋਏ ਦੇਖ ਸਕਦੇ ਆ, ਟਿੰ- ਟਿੰਕੂ ਘਈ ਅਤੇ ਲਾਡੀ। ਟਿੰਕੂ ਘਈ ਕਾਂਗਰਸ ਦੇ ਉਮੀਦਵਾਰ ਨੇ, ਪਹਿਲਾਂ ਦੋ ਵਾਰ ਐਮਸੀ ਬਣ ਚੁੱਕੇ ਨੇ, ਪ੍ਰਧਾਨ ਰਹਿ ਚੁੱਕੇ ਨੇ। ਲਾਡੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ Candidate ਨੇ ਔਰ ਬੀਜੇਪੀ ਤੋਂ ਇੱਥੇ ਪੱਪਾ ਜਿਹੜੇ ਆ ਉਹ ਵੀ ਅ, ਪੁਰੀ ਸਾਹਿਬ, ਉਹ ਵੀ ਕਹਿੰਦੇ ਇਸ ਮੁਕਾਬਲੇ ਵਿੱਚ ਸਖਤ ਜਿਹੜਾ ਇਹਨਾਂ ਨੂੰ ਕੰਪੀਟੀਸ਼ਨ ਦੇ ਰਹੇ ਆ। ਤਾਂ ਤਿਕੋਣਾ ਦਿਲਚਸਪ ਮੁਕਾਬਲਾ ਚੱਲ ਰਿਹਾ। ਬਾਹਰ ਇੱਥੇ ਮੇਨ ਗੇਟ ਤੇ ਮੇਨ ਗੇਟ ਤੇ ਬਾਹਰ ਖੜ ਕੇ ਦੋਏ Candidate ਜਿਹੜੇ ਆ ਆਉਂਦੇ ਹੋਏ, ਜਿਹੜੇ ਬੱਚੇ ਆ, ਜਿਹੜੇ ਘੱਟ ਉਮਰ ਵਾਲੇ, ਉਹਨਾਂ ਨੂੰ ਪਿਆਰ ਕਰਦੇ ਆ, ਹੱਥ ਮਿਲਾਉਂਦੇ ਆ, ਸਤਿ ਸ੍ਰੀ ਅਕਾਲ ਕਰਦੇ ਆ। ਆਹ ਸੀਨ ਦੇਖ ਲਈ ਹੁਣ, ਮਾਤਾ ਜੀ ਇੱਕ ਨੇ ਪਰ ਪੈਰੀ ਹੱਥ ਇਹਨਾਂ ਦੇ ਦੋਨਾਂ ਵੱਲੋਂ ਲੱਗਣੇ ਆ ਔਰ ਆਏ ਗਏ ਬਜ਼ੁਰਗਾਂ ਦੇ ਪੈਰੀ ਹੱਥ ਲਾਏ ਜਾਂਦੇ ਆ। ਇੱਕ ਇੱਕ ਵੋਟਰ ਦੀ ਮਿੰਨਤ ਕੀਤੀ ਜਾਂਦੀ ਹੈ, ਇੱਕ ਇੱਕ ਵੋਟਰ ਦਾ ਤਰਲਾ ਹੀ ਕੀਤਾ ਜਾਂਦਾ ਕਿ ਭਾਈ ਖਿਆਲ ਰੱਖ ਲਈਓ। ਤਾਂ ਧੁੱਪ ਵੀ ਹੈ ਤੇ ਮਾਹੌਲ ਵੀ ਗਰਮ ਹੈ, ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਤੁਸੀਂ ਦੋਵੇਂ ਕੈਂਡੀਡੇਟਸ ਨੂੰ ਦੇਖ ਸਕਦੇ ਆ। ਆਓ ਦੇਖੋ, ਆਓ ਪਹਿਲਾਂ ਇੱਕ ਨੇ ਪੈਰੀ ਹੱਥ ਲਾਇਆ, ਫਿਰ ਦੂਜੇ ਨੇ ਲਾਇਆ। ਇਸ ਤਰੀਕੇ ਜਿਹੜਾ ਆਪਣੀ ਆਪਣੀ ਇਹੀ ਹੈ ਕਿ ਰੱਖੇ ਲਈਓ ਜੀ, ਬਚਾਈ ਲਈਓ ਜੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਇੱਕ ਬੇਨਤੀ ਹੈ, ਪਰ ਜਨਤਾ ਨੂੰ ਪਤਾ better alone than in a bad company. ਉਹਨਾਂ ਨੇ ਉਹਨੂੰ ਹੀ ਚੁਣਨਾ ਜਿਨ੍ਹਾਂ ਤੇ ਉਹਨਾਂ ਨੂੰ ਯਕੀਨ ਹੈ। ਪਿਆਰ ਸਤਿਕਾਰ ਨਾਲ ਹਰ ਇੱਕ ਨੂੰ ਸਤਿ ਸ੍ਰੀ ਅਕਾਲ, ਫਤਿਹ ਬੁਲਾਈ ਜਾ ਰਹੀ ਹੈ। ਵੋਟਰਸ ਨੂੰ ਅੰਦਰ ਜਾਣ ਤੋਂ ਪਹਿਲਾਂ ਆਹ ਤਸਵੀਰਾਂ ਤੁਹਾਨੂੰ ਦਿਖਾਣੀਆਂ ਸੀਗੀਆਂ। ਜਿਹੜਾ ਵੋਟ ਪਾ ਕੇ ਆਉਂਦਾ ਉਹਦੇ ਵੀ ਪੈਰੀ ਹੱਥ ਲੱਗਦਾ, ਜਿਹੜਾ ਪਾਣ ਜਾਂਦਾ ਉਹਦੇ ਵੀ ਪੈਰੀ ਹੱਥ ਲੱਗਦਾ। ਆ ਲਓ ਜੀ, ਇਹ ਹੁੰਦੇ ਨੇ ਸੰਸਕਾਰ ਲੀਡਰਾਂ ਦੇ। ਔਰ ਹੁਣ ਤੁਹਾਨੂੰ ਅਸੀਂ ਫਰੰਟ ਤੇ ਲੈ ਕੇ ਚੱਲਦੇ ਹਾਂ, ਜਿੱਥੇ ਇਹਨਾਂ ਦੇ ਬੂਥ ਸਜੇ ਹੋਏ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ, ਕਿੰਨੀ ਉਮਰ ਹੈ ਜੀ ਤੁਹਾਡੀ?
ਸਤਿ ਸ੍ਰੀ ਅਕਾਲ। ਇਹ ਮੈਨੂੰ ਤਾਂ ਪਤਾ ਨਹੀਂ।
ਅੱਸੀ ਸਾਲ ਹੈ। ਮਾਤਾ ਜੀ, ਜਿੱਦਾਂ ਹੁਣ Candidate ਹੈ ਜਿਹੜੇ ਜਿਹੜੇ ਐਮਸੀ ਖੜੇ ਆ, ਹੁਣ ਪੈਰਾਂ 'ਚ ਹੀ ਡਿੱਗੀ ਜਾਂਦੇ ਆ, ਮੁੜ ਕੇ ਬਾਤ ਪੁੱਛਦੇ ਆ ਇਹ।
ਹਾਂਜੀ ਹਾਂਜੀ ਹਾਂ, ਕੋਈ ਨਹੀਂ ਵੇ, ਹੁਣ ਆਪਣੇ ਨਿਆਣੇ ਪੁੱਤ ਹੈ, ਹੁਣ ਤੁਸੀਂ ਵੀ ਆਪਣੇ ਹੀ ਆ ਜਿਹੜੇ ਐਡੀ ਦੂਰੋਂ ਆਏ ਪ੍ਰਦੇਸਾਂ ਚੋਂ ਜਾਂ ਕਿਤੇ ਵੀ।
ਹੂੰ, ਮਾਤਾ ਸਮਝਦਾਰ ਹੈ, ਕਿਸੇ ਨੂੰ ਨਹੀਂ ਚੰਗਾ ਮਾੜਾ ਬੋਲਦੀ, ਕਦੀ ਚੱਲੀ ਜਾਣ ਦੇ ਜੋ ਵੀ ਆ।
ਇਹ ਹਾਂਜੀ, ਨਹੀਂ ਨਹੀਂ, ਕਿਸੇ ਨੇ ਨਹੀਂ ਬੋਲਣਾ। ਹਾਂ, ਇਹ ਆਪਣੇ, ਹਾਂਜੀ,
ਹਾਂ, ਪਰ ਉਹਦਾ ਮਾਤਾ ਵੈਸੇ ਮਜ਼ਾ ਜੇ ਤਾਂ ਆਉਂਦਾ ਹੋਣਾ ਜਦੋਂ ਮੁੜ ਮੁੜ ਕੇ ਐਂ ਡਿੱਗੀ ਜਾਂਦੇ, ਮਾਤਾ ਖਿਆਲ ਰੱਖੀ।
ਫੇਰ ਹੁਣ ਇਹ ਆਪਣੇ ਨਿਆਣੇ ਆ, ਜੇ ਲੋਕਾਂ ਦੇ ਹੋ ਫੇਰ ਪਿੱਛੇ ਨੂੰ ਏਦਾਂ ਕਰ ਦਵੇ।
ਹਾਂ
ਮੇਰਾ ਜੰਮਣ ਭੋ ਸਾਰਾ ਕੁਛ ਇੱਥੇ ਆ।
ਜੀ ਜੀ ਜੀ
ਇਹ ਮੇਰੇ ਭਰਾ ਭਤੀਜੇ ਸਭ ਇਹ ਇਹ ਫੋਟੋ ਲੈਣਾ ਹੁਣ।
ਜੀ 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 ਚਲੋ ਚੱਲਦਾ ਲਾਈਵ ਚੱਲਦਾ, ਤੁਹਾਨੂੰ ਪੂਰਾ ਬਲਾਚੌਰ ਦੇਖਦਾ।
ਅੱਛਾ ਅੱਛਾ,
ਕੀ ਕਹੋਗੇ ਬਲਾਚੌਰ ਵਾਲਿਆਂ ਨੂੰ?
ਮੈਂ ਕੁਛ ਨਹੀਂ ਕਹਿ ਸਕਦੀ, ਮੈਨੂੰ ਨਹੀਂ ਆਉਂਦਾ ਕੁਛ ਵੀ।
ਕੁਛ ਚਲੋ, ਮਾਤਾ ਕਹਿੰਦੀ ਮੈਨੂੰ ਸਿਆਸਤ ਆਉਂਦੀ ਹੁੰਦੀ ਤਾਂ ਮੈਂ ਨਾ ਲੜਦੀ election. ਹਾਂ, ਚਲੋ ਬਹੁਤ ਸ਼ੁਕਰੀਆ। ਆ ਇੱਕ, ਇੱਕ ਤਸਵੀਰ ਹੋਰ ਦਿਖਾ ਦਿਓ। ਦੇਖੋ ਇਹੀ ਬਜ਼ੁਰਗ ਜੀ। ਮਾਤਾ ਤੁਸੀਂ, ਤੁਹਾਡੀ ਮਿਹਰਬਾਨੀ ਜੀ, ਤੁਸੀਂ ਜਾ ਸਕਦੇ ਹੋ। ਉਹ ਤਸਵੀਰ ਦਿਖਾ ਦਿਓ, ਇੱਕ ਮਾਤਾ ਹੋਰ ਗਈ ਹੈ। ਉਸ ਮਾਤਾ ਨੂੰ ਵੀ ਜੇ ਦੇਖ ਲਿਆ ਕੈਂਡੀਡੇਟਸ ਨੇ ਤਾਂ ਪੈਰੀ ਹੱਥ ਲੱਗੇਗਾ, ਜੇ ਨਹੀਂ ਦੇਖਿਆ ਤਾਂ ਨਹੀਂ ਲੱਗੂਗਾ। ਔਰ ਇਹ ਤਸਵੀਰਾਂ
ਹੋਵੇ ਤਾਂ ਕਿਤੇ ਦੇਖਾਂ ਨਾ ਤੁਹਾਨੂੰ।
ਜੀ ਜੀ ਆਪਾਂ ਤਸਵੀਰਾਂ, ਇਧਰੋਂ ਪੁਲਿਸ ਦੇ ਵੀ ਸਖਤ ਪਹਿਰੇ ਨੇ, ਕਰੜੇ ਪ੍ਰਬੰਧ ਨੇ ਤਾਂ ਜੋ ਕੋਈ ਮਿਸਹੈਪਨ ਨਾ ਹੋਵੇ। ਲੇਕਿਨ Candidate ਜਿਹੜੇ ਆ ਉਹ ਆਪਸ 'ਚ ਵੀ ਇੱਕ ਭਾਈਚਾਰੇ ਦਾ ਮਾਹੌਲ ਦਿਖਾਉਂਦੇ ਹੋਏ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ। ਹਾਂ, ਇੰਨਾ ਹੋ ਸਕਦਾ ਕਿ ਪਹਿਲਾਂ ਪੈਰੀ ਹੱਥ ਮੈਂ ਲਾਉਣਾ, ਪਹਿਲਾਂ ਤੂੰ ਲਾਉਣਾ। ਜਿਵੇਂ ਕਈ ਵੇਲੇ ਹੁੰਦਾ ਨਹੀਂ ਕਿ ਲੁੱਟ ਪੈ ਜਾਂਦੀ ਹੈ ਤਾਂ ਬੰਦਾ ਕਹਿੰਦਾ ਕਿ ਪਹਿਲਾਂ ਮੈਂ ਹੀ ਚੀਜ਼ ਫੜੂੰਗਾ। ਹੋਰ ਕੀ ਹਾਲ ਚਾਲ ਜੀ?
ਵਧੀਆ ਭਾਜੀ, ਐਨ ਵਧੀਆ ਜੀ, ਵਧੀਆ।
ਮਾਹੌਲ ਠੀਕ ਹੈ? ਉਹਦਾ ਸਵਾਦ ਜਿਹਾ ਹੁੰਦਾ ਕਿ ਜਿਹੜੇ Candidate ਆ ਮੋਹਰੇ ਹੋ ਹੋ ਕੇ ਹੱਥ ਮਿਲਾਉਂਦੇ ਆ, ਹੈਂ, ਬਾਅਦ 'ਚ ਮਿਲਾਉਗੇ।
ਹਾਂਜੀ ਹਾਂਜੀ ਭਾਜੀ। ਹਾਂ, ਬਾਅਦ ਚ ਕੌਣ ਜੀ, ਤੁਹਾਨੂੰ ਪਤਾ ਹੀ ਹੈ ਬਾਅਦ ਚ।
ਹਾਂ, ਚਲੋ ਠੀਕ ਹੈ ਵੀਰੇ।
ਹਾਂਜੀ।
ਕੀ ਨਾਮ ਕੀ ਤੁਹਾਡਾ?
ਜਸਪ੍ਰੀਤ ਸਿੰਘ ਭੈਣ ਜੀ।
ਜਸਪ੍ਰੀਤ ਸਿੰਘ ਭੈਣ ਜੀ, ਚਲੋ ਬਹੁਤ ਸ਼ੁਕਰੀਆ।
ਹਾਂਜੀ।
ਤਾਂ ਤੁਹਾਨੂੰ ਬਾਹਰਲਾ ਮਾਹੌਲ ਦਿਖਾ ਦਿੰਦੇ, ਰੌਣਕਾਂ ਪੂਰੀਆਂ ਲੱਗੀਆਂ, ਵੀਰ ਕਹਿੰਦਾ ਰੌਣਕਾਂ ਲੱਗੀਆਂ। ਔਰ ਇਸ ਸਮੇਂ ਸਤਿ ਸ੍ਰੀ ਅਕਾਲ, ਨਮਸਤੇ Candidate ਤੇ Candidate ਦੇ ਸਮਰਥਕ ਕਰ ਰਹੇ ਆ। ਹੋਰ ਜੀ ਠੀਕ ਠਾਕ? ਤਾਂ ਅੰਦਰ ਦੋ Candidate ਅੰਦਰਲੇ ਪਾਸੇ ਸੀਗੇ, ਸਕੂਲ ਦੇ ਬਾਹਰ ਖੜੇ ਸੀ। ਤਾਂ ਇਹ ਸੁਨੀਲ ਕੌਂਸਲ, ਨਾਮ ਜੀ ਕੌਸ਼ਲ ਆ, ਲਾਡੀ ਰਾਣਾ, ਇਹ ਅੰਦਰ ਅੰਦਰ ਸੀਗੇ ਵੀ। ਆਪਾਂ ਇਹਨਾਂ ਨਾਲ ਉਹਨਾਂ ਦੀਆਂ ਤਸਵੀਰਾਂ ਦਿਖਾਈਆਂ। ਔਰ ਚਾਰ ਨੰਬਰ ਵਾਰਡ ਹੈ, ਸਭ ਤੋਂ ਹੌਟ ਵਾਰਡ ਮੰਨਿਆ ਜਾ ਰਿਹਾ। ਮੈਂ ਅੰਦਰ ਤਸਵੀਰਾਂ ਦਿਖਾ ਕੇ ਆਇਆ, ਮੈਂ ਕਿਹਾ ਜੀ ਝਪਟਾ ਮਾਰ ਮਾਰ ਕੇ ਸਤਿ ਸ੍ਰੀ ਅਕਾਲ ਕਰਦੇ, ਝਪਟਾ ਮਾਰ ਮਾਰ ਕੇ ਹੱਥ ਮਿਲਾਉਂਦੇ ਆ, ਝਪਟਾ ਮਾਰ ਦੋਵੇਂ ਲੀਡਰ।
ਨਹੀਂ ਜੀ ਨਹੀਂ। ਹਾਂਜੀ ਸੂਰੀ ਸਾਹਿਬ ਜੀ, ਅਸੀਂ ਤਾਂ ਕਹਿੰਦੇ ਭਾਈਬੰਦਕ ਸਾਂਝ ਕਿੰਨੀ ਖੰਦ ਪਾਉਣੀ ਚਾਹੀਦੀ ਜੀ। ਬਾਕੀ ਉਸ ਮਹਾਰਾਜ ਕਿਰਪਾ election ਆਈ ਵੀ ਜਾਣੀ, ਜਾਈ ਵੀ ਜਾਣੀ ਹੈ ਜੀ। ਇਹ ਜ਼ਰੂਰੀ ਹੈ। ਤੁਹਾਡਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਜਿਹੜਾ ਤੁਸੀਂ ਮਹਾਰਾਜ ਕਰੇ ਸਾਰੀ ਰਿਕਵਰੀ ਕਰਕੇ ਸਾਰਿਆਂ ਸਾਹਮਣੇ ਪੇਸ਼ ਕਰ ਰਹੇ ਹੋ ਜੀ ਮੇਰੇ ਮਲਕਾਂ ਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਮਲਿਕ, thank you, thank you ਜੀ।
ਅੱਛਾ, ਜਿਹੜੇ ਟਿੰਕੂ ਘਈ ਨੇ, ਇਹ ਦੋ ਵਾਰ ਪਹਿਲਾਂ ਐਮਸੀ ਬਣ ਕੇ ਪ੍ਰਧਾਨ ਕਿੰਨੀ ਵਾਰ ਬਣੇ ਨੇ?
ਹਾਂਜੀ ਸਰ, ਮੈਨੂੰ ਇੰਨੀ ਨੌਲੇਜ ਨਹੀਂ, ਵੈਸੇ ਕਾਫੀ ਅੱਛੇ ਇਨਸਾਨ ਆ, ਵਧੀਆ ਕੰਮ ਕੀਤਾ ਸਭ ਬਹੁਤ ਵਧੀਆ ਸਰ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਹਾਂਜੀ ਹਾਂਜੀ, ਠੀਕ ਹੈ sir, thank you, thank you, thank you ਜੀ।
ਕੀ ਲੱਗਦਾ ਝਾੜੂ ਚੱਲੂਗਾ ਕਿ ਗੈਸ ਤੇ ਫੁਲਕਾ ਪੱਕੂਗਾ?
ਦੇਖੋ ਮਹਾਰਾਜ ਦੀ ਕਿਰਪਾ, ਵੇਟ ਕਰੋ ਜੀ, ਪੰਜ ਵਜੇ ਮਹਾਰਾਜ ਚਾਹਿਆ ਤਾਂ ਸਾਰਾ ਓਪਨ ਹੋ ਜਾਏਗਾ ਜੀ। ਸੂਰੀ ਸਾਹਿਬ, ਤੁਸੀਂ ਆਪੇ ਰਿਕਵਰੀ ਕਰ ਲੈਣੀ ਹੈ।
ਚਲੋ ਬਹੁਤ ਜੀ ਠੀਕ ਹੈ ਜੀ। ਰਿਕਵਰੀ ਮੈਂ ਨਹੀਂ, ਮੈਂ ਤਾਂ ਕਵਰ ਕਰਨਾ ਜੀ, ਪਰ ਚਲੋ ਉਹਨਾਂ ਦੇ ਭਾਵ ਨੇ, ਪਿਆਰ ਦੇ ਭਾਵ ਨੇ। ਇਧਰ ਚਾਰ ਨੰਬਰ ਵਾਰਡ ਤੋਂ ਵੀ Candidate ਨੇ, ਆਓ ਜੀ ਆਓ। ਟ੍ਰੈਫਿਕ ਬਹੁਤ ਇੱਧਰ ਜਾਮ ਹੋਇਆ। ਹਨੀ ਡਾਬੇ ਪੰਜ ਨੰਬਰ ਵਾਰਡ ਤੋਂ ਨੇ, ਪੰਜ ਦੀਆਂ ਵੋਟਾਂ ਵੀ ਇੱਧਰ ਹੀ ਪੈਂਦੀਆਂ ਪਈਆਂ।
ਹਾਂਜੀ ਹਾਂਜੀ ਭਾਜੀ।
ਕਿੰਨੀ ਕਿੰਨੀ ਵੋਟ ਹੈ ਜੀ ਤੁਹਾਡੇ ਵਾਰਡ 'ਚ?
ਨਹੀਂ, ਚੌਦਾਂ ਸੌ ਕੁਛ ਹੈ।
ਤੁਹਾਡੇ ਵਾਰਡ 'ਚ ਵੀ ਚੌਦਾਂ ਸੌ ਵੋਟ ਹੈ?
ਹਾਂਜੀ।
ਕਿੰਨੀ ਹਾਲੇ ਤੱਕ ਪੋਲ ਕਿੰਨੀ ਹੋ ਗਈ ਹੈ ਜੀ ਅੰਦਾਜ਼ਾ?
ਸਾਢੇ ਛੇ ਸੌ।
ਅੱਧੀ ਅੱਧੀ ਦੇ ਲਗਭਗ ਹੋ ਗਈ ਹੈ।
ਹਾਂਜੀ, ਸਾਢੇ ਛੇ ਸੌ।
ਕੀ ਹਾਲਾਤ ਕੀ ਲੱਗਦੇ ਆ ਜੀ?
ਹਾਲਾਤ ਵਧੀਆ ਜੀ, ਬਹੁਤ ਵਧੀਆ।
ਹਾਲਾਤ ਬਹੁਤ ਵਧੀਆ
ਜੀ।
ਪ੍ਰਸ਼ਾਸਨ ਦੇ ਪ੍ਰਬੰਧ?
ਹਾਂਜੀ, ਬਹੁਤ ਵਧੀਆ।
ਸਹੀ ਹੈ ਜੀ।
ਠੀਕ ਹੈ ਜੀ। ਬਜ਼ੁਰਗ ਕਿੰਨੇ ਕੁ ਵੋਟਾਂ ਪਾਉਣ ਆ ਰਹੇ ਆ?
ਬਜ਼ੁਰਗ ਵੀ ਆ ਰਹੇ ਜੀ, ਜਿਹੜੇ ਬਜ਼ੁਰਗ ਉਹ ਵੀ ਆ ਰਹੇ ਆ, ਉਹਨਾਂ ਨੂੰ ਵੀ ਕਨਵੇਂਸ ਹੈਗਾ ਦਿੱਤਾ ਹੈ, ਥ੍ਰੀ ਵੀਲਰ 'ਚ ਕੋਈ ਗੱਡੀ
ਵਗੈਰਾ ਦਾ ਬੰਦੋਬਸਤ ਕੀਤਾ ਹੈ, ਗੱਡੀਆਂ ਦਾ, ਵੀਲ ਚੇਅਰ ਦਾ।
ਵੋਟ ਕੋਈ ਰਹਿਣ ਜਾਵੇ, ਜਾਂ ਵੋਟ ਰਹਿਣ ਜਾਵੇ, ਮਿਹਨਤ ਦੀ ਗੱਲ, ਕੋਈ ਵੋਟ ਰਹਿਣ ਜਾਵੇ, ਕੋਈ ਰਹਿ ਕੋਈ ਰਹਿਣ ਜਾਵੇ।
ਬਾਪੂ ਜੀ, ਗੱਲ ਦੱਸਿਓ, ਅੰਦਰ ਜਦ ਗਏ ਆ ਵੋਟ ਪਾਣ, ਜਿਹੜੇ ਖੜੇ ਆ Candidate, ਸਵਾਦ ਤਾਂ ਆਂਦਾ ਝਪਟਾ ਮਾਰ ਕੇ ਪੈਰੀ ਹੱਥ ਲਾਉਂਦੇ, ਪਹਿਲਾਂ ਮੈਂ ਲੈਣਾ?
ਪਿਆਰ ਨਾਲ ਨਹੀਂ, ਸਾਡੇ ਸਾਰੇ ਸਾਡੇ ਪਿਆਰ ਨਾਲ ਕਰਦੇ, ਪਿਆਰ ਨਾਲ ਗੱਲ ਕਰਦੇ ਆ। ਸਾਡੇ ਐਮਸੀ ਸਾਹਿਬ ਬੜੇ ਬਹੁਤ ਵਧੀਆ ਜੀ। ਹਨੀ ਹਨੀ ਡੱਬ ਜੀ ਬਹੁਤ ਵਧੀਆ ਸਾਡੇ ਜੀ, ਬਹੁਤ ਵਧੀਆ ਪਿਆਰ ਨਾਲ ਗੱਲ ਕਰਦੇ, ਪਿਆਰ ਨਾਲ ਬੋਲਦੇ ਆ। ਉਹ ਮੈਨੂੰ ਮੈਂ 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 ਲਾਣਾ ਪੈ ਗਿਆ।
ਠੀਕ ਹੈ, ਤੁਹਾਡੇ ਭਾਵ ਆ।
ਹਾਂਜੀ ਜੀ।
ਅੱਛਾ, ਜਿਹੜੇ ਨੌਜਵਾਨ ਵੋਟਰ ਕਿੰਨੇ ਨੇ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਣੀ ਆ? ਹੈ ਵਾਰਡ 'ਚ ਕੋਈ ਗਿਣਤੀ?
ਆ ਪਹਿਲੀ ਵਾਰ ਆਪਾਂ ਆ ਰਹੇ।
ਕੀ ਹਾਲ ਚਾਲ ਜੀ?
ਠੀਕ ਹੈ ਸਰ।
ਹੋਰ ਸਿਹਤ ਠੀਕ ਠਾਕ? ਪ੍ਰੈਸ਼ਰ ਕਿੰਨਾ ਕੁ ਹੈ?
ਕੋਈ ਪ੍ਰੈਸ਼ਰ ਨਹੀਂ ਹੈ। ਆਹ ਦੇਖੋ, ਲੋਕਾਂ ਨੇ ਪ੍ਰੈਸ਼ਰ ਚੱਕਦਾ ਸੀ ਸਾਰਾ। ਇਹਨਾਂ ਦਾ ਪਿਆਰ ਹੈ ਜੀ ਸਾਰਿਆਂ ਦਾ। ਤੇ
ਉਹ ਤੁਹਾਡੀ ਅੱਖਾਂ 'ਚ ਵੀ, ਅੱਖਾਂ ਵੀ ਨਮ ਹੋ ਗਈਆਂ। ਕਿਆ ਬਾਤ ਹੈ ਯਾਰ, ਇਹ ਤਾਂ
ਮੇਰਾ ਮੇਰਾ ਬੇ- ਬੇਟਾ, ਮੇਰਾ ਮੇਰਾ ਬੇਟਾ ਜੀ, ਮੇਰਾ ਹਨੀ ਮੇਰਾ
ਰਿਸ਼ਤੇਦਾਰ ਹੋ ਕਿ ਵਾਰਡ ਮੈਂਬਰ ਨੇ?
ਨਹੀਂ, ਵਾਰਡ ਮੈਂਬਰ ਨੇ।
ਮੇਰਾ ਮੁੰਡਾ, ਮੇਰਾ ਮੁੰਡੇ ਦਾ ਵੀ ਹਨੀ ਬੈ ਹਨੀ ਹਨੀ ਬੈਂਸ ਆ, ਮੇਰਾ ਮੁੰਡਾ ਵੀ ਹਨੀ ਬੈਂਸ ਆ ਜੀ।
ਪਿਆਰ ਹੈ ਜੀ ਬਸ
ਇਹ ਡੱਬ ਸਾਹਿਬ ਦਾ, ਡੱਬ ਸਾਹਿਬ ਸਾਡੇ।
ਜੀ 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 ਜੀ।
ਡੱਬ ਸਾਹਿਬ ਜਿੱਤ ਕੇ, ਜੇ ਬਾਈ ਚਾਂਸ ਜਿੱਤਦੇ ਆ, ਮੁੜ ਕੇ ਲੱਭ ਲੱਭ ਜਾਓਗੇ?
ਬਾਈ ਸਾਹਿਬ ਨਹੀਂ, ਬਾਈ ਸਾਹਿਬ ਨਹੀਂ, ਜਿੱਤ ਗਏ ਇਹ, ਅਸੀਂ ਜਿ- ਜਿੱਤ ਗਏ ਇਹ।
ਚਲੋ, ਇਹ ਪਿਆਰ ਹੈ ਇਹਨਾਂ ਦਾ।
ਜਿੱਤ ਗਏ ਸਾਡਾ।
ਬਹੁਤ ਸ਼ੁਕਰੀਆ। ਹੁਣ ਸਾਨੂੰ ਪਿਛਲੇ ਵੀ ਦਿਖਾਣੇ ਪੈਣੇ ਆ, ਨਹੀਂ ਤਾਂ ਉਹਨੇ ਗੁੱਸਾ ਕਰ ਜਾਣਾ ਕਿ ਇਧਰ ਨੇ ਆਜ਼ਾਦ ਐਮਸੀ ਉਮੀਦਵਾਰ ਮਹਿੰਦਰ ਸੈਣੀ ਦੀ। ਕੀ ਹਾਲਾਤ ਨੇ ਜੀ? ਕਿੰਨੀ ਕੁ ਵੋਟ ਪੈ ਗਈ ਹੈ?
ਛੇ ਸੌ ਚਾਲੀ।
ਹਾਂਜੀ।
ਛੇ ਸੌ ਚਾਲੀ।
ਸਾਢੇ ਛੇ ਸੌ ਪਈ ਹੈ।
ਅੱਧੀ ਕੁ ਵੋਟ ਹੋ ਗਈ ਨਾ?
ਉਹ ਹੈ ਵੈਸੇ ਗਿਆਰਾਂ ਬਾਰਾਂ ਸੌ ਆ, ਪਰ ਪੋਲਿੰਗ ਦੇ ਹਿਸਾਬ ਨਾਲ ਹਜ਼ਾਰ ਅੱਠ ਸਾਢੇ ਅੱਠ ਸੌ ਦੀ ਪੋਲਿੰਗ ਹੋਣੀ ਆ ਸੂਰੀ ਸਾਹਿਬ ਹਿਸਾਬ ਨਾਲ ਸਾਢੇ ਅੱਠ ਨੌ ਇੱਥੇ ਤੱਕ ਹੋਣੀ।
ਅੱਛਾ, ਪਿਛਲੇ ਬੂਥ ਤੇ ਸੀਗੇ ਆਪਾਂ, ਉਹ ਕਹਿੰਦੇ ਆਪਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਜਿੱਤਾਂਗੇ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਅਸੀਂ ਵੀ ਜਿੱਤ ਕੇ ਬੈਠੇ ਆ।
ਹਾਂ,
ਅਸੀਂ ਜਿੱਤ ਕੇ ਬੈਠੇ ਆ।
ਅੱਛਾ, ਤੁਹਾਡੇ ਚਹਿਲ ਪਹਿਲ ਪੂਰੀ ਆ ਪੂਲ ਤੇ- ਬੂ- ਬੂਥ ਤੇ?
ਠੀਕ ਠੀਕ ਆ, ਬਹੁਤ ਸੁਜਵਾ ਤੇ ਸਭ ਵਧੀਆ ਚੱਲ ਰਹੀ ਆ।
ਚਾਰ ਵਜੇ ਤੋਂ ਬਾਅਦ।
ਬਜ਼ੁਰਗ ਵੀ ਨੇ ਇਸ ਬੂਥ ਤੇ, ਨੌਜਵਾਨ ਵੀ ਆ, ਲੇਡੀਜ਼ ਵੀ ਨੇ, ਚਹਿਲ ਪਹਿਲ ਪੂਰੀ ਆ।
ਠੀਕ, ਬਹੁਤ ਵਧੀਆ ਬਹੁਤ ਵਧੀਆ ਚੱਲਦਾ ਹੈ।
ਪਿੱਛੇ ਬੈਠੀ ਉਹਨਾਂ ਨੂੰ ਪੁੱਛ ਲਓ। ਉਹ ਬੀਬੀਆਂ ਵੀ ਜਾਓ ਅੰਦਰ।
ਨਹੀਂ ਚਲੋ, ਆਪਾਂ ਬਾਕੀ ਵੀ ਦਿਖਾਣੇ ਆ, ਉਹਨਾਂ ਨੂੰ ਬੁਲਾ ਲਓ ਜੇ ਆਉਂਦੇ ਆ।
ਜੀ। ਬਹੁਤ ਸ਼ੁਕਰੀਆ। ਪੁਲਿਸ ਦੇ ਪ੍ਰਬੰਧ ਠੀਕ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਸਭ।
ਤੁਹਾਡੇ ਮੈਨੂੰ ਲੱਗਦਾ ਰਿਸ਼ਤੇਦਾਰ ਹੈ ਕਿ ਕੀ ਲੱਗਦੇ ਨੇ?
ਹੁਣ ਆਪਣੇ ਆਪਣੇ ਭਤੀਜਾ ਆ।
ਮੈਂ ਕਿਹਾ ਮਣੰਗਾ ਮਿਲਦਾ ਨਾ, ਟੋਪੀ ਦਾ ਸਟਾਈਲ ਵੀ ਮਿਲਦਾ। ਠੀਕ ਹੈ ਜੀ, ਬਹੁਤ ਸ਼ੁਕਰੀਆ। ਆਪਾਂ ਪਿੱਛੇ ਚੱਲੀਏ ਤਾਂ ਹੁਣ ਇਹ ਲੋਕ ਦੱਸਣਗੇ ਚਾਰ ਨੰਬਰ ਵਾਰਡ 'ਚ ਝਾੜੂ ਚੱਲੂਗਾ ਕਿ ਗੈਸ ਤੇ ਫੁਲਕਾ ਪੱਕੂਗਾ। ਪੰਜ ਵਾਲਿਆਂ ਦਾ ਵੀ ਗੱਲ ਕਰਾਤੀ ਹੈ। ਚਾ ਟਿੰਕੂ ਕਈ ਮੈਨੂੰ ਅੰਦਰ ਮਿਲੇ ਸੀਗੇ, ਕੀ ਇੱਧਰ ਹਾਲਾਤ ਕੀ ਨੇ ਜੀ? ਕਿੰਨੀ ਕੁ ਵੋਟ ਪੈ ਚੁੱਕੀ ਹੈ?
ਬਹੁਤ ਵਧੀਆ ਜੀ, ਸੱਤ ਸੌ ਨੱਬੇ ਸੱਤ ਸੌ ਪੰਜਾਹ ਵੋਟ ਪੈ ਚੁੱਕੀ ਹੈ ਆਊਟ ਆਫ ਗਿਆਰਾਂ ਸੌ।
ਅੱਛਾ, ਮਤਲਬ ਪੌਣੀ ਵੋਟ ਹੋ ਗਈ ਹੈ।
ਹਾਂ।
ਤੇ ਕੀ ਲੱਗਦਾ ਫਿਰ ਚਾਰ ਪੰਜ ਵਜੇ ਫੁਲਕਾ ਪੱਕੂਗਾ ਗੈਸ ਤੇ ਕਿ ਨਹੀਂ?
ਪੂਰਾ ਪੱਕਾ,
ਪੂਰਾ ਪੂਰਾ ਪੱਕੂਗਾ ਸੂਰੀ ਸਾਹਿਬ, ਪੂਰੀ ਜੈ ਜੈਕਾਰ।
ਪੱਕੂਗਾ। ਝਾੜੂ ਵਾਲੇ ਕਹਿੰਦੇ ਝਾੜੂ ਚਲਾ ਦੇਣਾ।
ਲੜ ਕੇ ਰੜਿਆ ਫੁਲਕਾ ਹੋਊ।
ਕਦੇ ਵੀ ਨਹੀਂ
ਅੱਛਾ, ਟਿੰਕੂ ਕਈ ਪਹਿਲਾਂ ਦੋ ਵਾਰ ਐਮਸੀ ਨੇ ਮੇਰੇ ਖਿਆਲ।
ਦੋ ਵਾਰ ਐਮਸੀ, ਦੋ ਵਾਰ ਪ੍ਰਧਾਨ ਰਹੇ।
ਦੋ ਵਾਰ ਪ੍ਰਧਾਨ,
ਦੋ ਵਾਰ ਪ੍ਰਧਾਨ, ਦੋ ਵਾਰ ਐਮਸੀ।
ਹੈਟ੍ਰਿਕ ਵੱਜੂ?
ਹਾਂਜੀ ਜ਼ਰੂਰ, ਪੱਕਾ ਸੌ ਪਰਸੈਂਟ
ਹੰਡਰਡ ਪਰਸੈਂਟ
ਕੌਨਫੀਡੈਂਸ।
ਤੁਹਾਡਾ ਮੂੰਹ ਮਿੱਠਾ ਕਰਾ ਦੇਣਾ ਜੀ, ਇੱਥੇ ਰਹੋ, ਜਾਇਓ ਨਾ ਤੁਸੀਂ।
ਚਲੋ ਮੈਂ ਤਾਂ ਕਵਰੇਜ ਕਰਨੀ ਹੈ, ਮਿੱਠਾ ਮੈਂ ਖਾਂਦਾ ਨਹੀਂ, ਨਾ ਮੈਂ ਮਿੱਠੀਆਂ ਫੁੱਲੀਆਂ ਲੈਣਾ, ਨਾ ਮੈਂ ਮਿੱਠਾ ਖਾਣਾ। ਤੇ ਸੁਨੀਲ ਲਾਡੀ ਹੁਣ ਤਾਂ ਵੀ ਆਪਾਂ ਦਿਖਾ ਦਿੰਦੇ ਆ। ਇਹ ਪ੍ਰਵੀਨ ਕੁਮਾਰ ਪੁਰੀ ਪੱਪਾ ਜੀ ਦਾ ਇਹ ਬੂਥ ਹੈ। ਗੱਲ ਕਰ ਲਈਏ ਜੀ ਤੁਹਾਡੇ ਨਾਲ। ਕਿੱਥੇ ਨੇ ਪੁਰੀ ਸਾਹਿਬ, ਕਿੱਥੇ ਨੇ?
ਪੁਰੀ ਸਾਹਿਬ ਅੰਦਰ ਹੈ, ਉਹਨਾਂ ਦੀ ਵਾਈਫ।
ਅੱਛਾ ਜੀ, ਕੀ ਸਥਿਤੀ ਕੀ ਹੈ ਜੀ?
ਬਹੁਤ ਵਧੀਆ ਸਥਿਤੀ ਚੱਲ ਰਹੀ ਹੈ ਜੀ, ਪੂਰੇ ਚਾਂਸਸ ਹੈ ਜੀ।
ਅੱਛਾ ਜੀ, ਕਿੰਨੀ ਕਿੰਨੀ ਵੋਟ ਤੁਹਾਨੂੰ ਲੱਗਦਾ ਐਕਸਪੈਕਟਡ ਕਿੰਨੀ ਕੁ ਹੋ ਸਕਦੀ ਹੈ?
ਸੱਤ ਸੌ ਦੇ ਕਰੀਬ ਵੋਟ ਪੈ ਚੁੱਕੀ ਹੈ, ਬਾਕੀ ਹਲੇ ਤੁਹਾਨੂੰ ਪਤਾ ਦੋ ਘੰਟੇ ਪਏ ਹਲੇ।
ਤੁਹਾਨੂੰ ਲੀਡ ਕਿੰਨੀ ਮਿਲ ਸਕਦੀ ਹੈ?
ਅਸੀਂ ਪੂਰੀ ਲੀਡ, ਫੁੱਲ ਤਾਂ ਫੁੱਲ, ਜਿੰਨੀ ਵੱਧ ਤੋਂ ਵੱਧ ਹੋ ਸਕਦੀ ਅਸੀਂ ਲੀਡ ਲੈ ਕੇ ਜਾਵਾਂਗੇ।
ਪੂਰੀ ਪੂਰੀ ਨੂੰ ਪੂਰੀ ਲੀਡ ਮਿਲ ਸਕਦੀ ਹੈ?
ਪੂਰੀ ਨੂੰ ਪੂਰੀ, ਰੱਬ ਦਵਾਊਗਾ, ਬੈਠਾ ਉੱਪਰ।
ਅੱਛਾ, ਪਹਿਲਾ ਪੋਲਿੰਗ ਬੂਥ ਮੈਂ ਦੇਖਿਆ ਜਿੱਥੇ ਔਰਤਾਂ ਦਾ ਪਹਿਰਾ।
ਅੱਜ ਕੱਲ ਔਰਤਾਂ ਵੀ ਤੁਹਾਨੂੰ ਪਤਾ ਕਿਸੇ ਕੰਮ 'ਚ ਘੱਟ ਥੋੜਾ।
ਇੰਪਾਵਰਮੈਂਟ ਦੀ ਗੱਲ ਹੈ।
ਸਹੀ ਗੱਲ ਹੈ, ਸਹੀ ਗੱਲ ਹੈ। ਉਹ ਨਹੀਂ ਮੰਨਦੇ ਬਈ, ਉਹ ਨਹੀਂ ਮੰਨਦੇ ਹੈਗੇ ਅਸੀਂ। ਨਹੀਂ ਨਹੀਂ, ਸਾਡੇ ਤਾਂ ਸਾਰੀ ਲੇਡੀਜ਼ ਹੈ ਬਈ, ਦੇਖ ਲਓ।
ਅੱਛਾ, ਵਿੱਚ ਜਿਵੇਂ ਪ੍ਰੋਬਲਮ ਆਈ, ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ, ਉਸ ਤੋਂ ਬਾਅਦ ਯਕਦਮ ਬੀਜੇਪੀ 'ਚ ਆਏ ਆ, ਸੰਘਰਸ਼ ਕਿੰਨਾ ਕੁ ਕਰਨਾ ਪਿਆ?
ਸੰਘਰਸ਼ ਤਾਂ ਬਹੁਤ ਹੈ, ਦੇਖੋ ਤੁਹਾਨੂੰ ਪਤਾ ਦੋ ਸਾਲ ਉਹਨਾਂ ਨੇ ਕੜੀ ਮਿਹਨਤ ਕੀਤੀ ਉੱਥੇ ਉਹਨਾਂ ਨਾਲ ਰਲ ਕੇ, ਕੋਈ ਕਿਸੇ ਪਾਸੋਂ ਕਮੀ ਨਹੀਂ ਛੱਡੀ, ਪਰ ਐਟ ਏ ਟਾਈਮ ਇੱਕ ਦਿਨ ਪਹਿਲੇ ਉਹਨਾਂ ਨੇ ਟਿਕਟ ਦੇਣ ਤੋਂ ਇਨਕਾਰ ਕਰ ਦਿੱਤਾ। ਪਰ ਤੁਹਾਨੂੰ ਪਤਾ ਸਾਰੇ ਪਾਸੇ ਰੋਲਾ ਫੈਲਿਆ ਹੋਇਆ ਸੀਗਾ ਕਿ ਇਹਨਾਂ ਨੇ ਲੜਨੇ ਆ election ਚਾਰ ਨੰਬਰ ਵਾਰਡ ਚੋਂ, ਉਹ ਕਹਿ ਰਹੇ ਸੀ ਛੇ ਨੰਬਰ ਵਾਰਡ ਚੋਂ ਲੜ ਲਓ, ਔਰ ਇੱਕ ਹਫਤਾ ਪਹਿਲੇ ਤਾਂ ਉੱਥੇ ਕੁਝ ਵੀ ਨਹੀਂ ਸੀ ਹੋ ਸਕਦਾ। ਫਿਰ ਇਸ ਕਰਕੇ ਫਿਰ ਉਹ ਪਾਰਟੀ ਛੱਡ ਕੇ ਸਾਨੂੰ ਬੀਜੇਪੀ ਜੁਆਇਨ ਕਰਨੀ ਪੈ ਗਈ।
ਪਿਛਲੇ ਦੋ ਸਾਲਾਂ 'ਚ ਕਿੰਨੀ ਕੁ ਮਿਹਨਤ ਕੀਤੀ ਹੈ ਪੁਰੀ ਸਾਹਿਬ ਨੇ?
ਤੁਸੀਂ ਸਾਡੇ ਤੋਂ, ਅਸੀਂ ਤਾਂ ਚਲੋ ਉਹਨਾਂ ਦੇ ਘਰ ਦੇ ਆ, ਬਾਕੀ ਤੁਸੀਂ ਆਲੇ ਦੁਆਲੇ ਦੇ ਲੋਕਾਂ ਤੋਂ ਹੀ ਪੁੱਛ ਸਕਦੇ ਹੋ। ਉਹ ਦੱਸ
ਕਿੰਨੀ ਮਿਹਨਤ ਵਾਲੇ ਆ, ਬਹੁਤ ਮਿਹਨਤ ਕੀਤੀ ਉਹ, ਬਹੁਤ ਜ਼ਿਆਦਾ।
ਨੌਜਵਾਨ ਨੇ
ਕਿਸੇ ਦਾ ਕੋਈ ਕੰਮ ਹੋਵੇ ਉਹਨਾਂ ਨੇ ਅੱਗੇ ਹੋ ਕੇ ਪੂਰਾ ਕਰਾਇਆ।
ਕਰਦੇ ਆ, ਅਸੀਂ ਆਪ ਪਿੱਛੇ ਹੁੰਦੇ, ਉਹ ਅੱਗੇ ਹੁੰਦੇ ਆ ਸਾਡੇ ਤੋਂ।
ਕੋਈ ਕੋਈ ਐਗਜ਼ਾਮਪਲ ਦੇ ਕੇ ਦੱਸੋ ਜਿਵੇਂ।
ਐਗਜ਼ਾਮਪਲ, ਪਰ ਮੇਰੀ ਫੁੱਲ ਬਹੁਤ ਹੈਲਪ ਕੀਤੀ, ਮੈਂ ਆਪਣੇ ਤੇ ਗੱਲ ਲੈ ਰਹੀ ਵੀ ਆ ਇਹ।
ਅੱਛਾ, ਇਸ ਵਾਰ ਤੁਹਾਡੇ ਵਾਰਡ 'ਚ
ਬਹੁਤ ਹੈਲਪ ਕਰਦੇ ਆ ਉਹ, ਰਿਸਪੈਕਟ ਇੰਨੀ ਕਰਦੇ ਆ, ਕੋਈ ਵੱਡਾ ਛੋਟਾ ਬਹੁਤ ਰਿਸਪੈਕਟ ਕਰਦੇ ਆ ਫੁੱਲ।
ਤੁਸੀਂ ਪਰਿਵਾਰਕ ਮੈਂਬਰ ਹੋ ਕਿ ਵਾਰਡ ਦੇ
ਨਹੀਂ ਨਹੀਂ,
ਨਹੀਂ ਨਹੀਂ, ਵਾਰਡ ਦੇ ਆ।
ਮੈਂਬਰ ਆ?
ਵੀ ਵਾਰਡ ਆ, ਮੈਂ ਨਹੀਂ।
ਤੇ ਵਾਰਡ ਦੇ ਮੈਂਬਰ ਪਰਿਵਾਰਕ ਮੈਂਬਰ ਹੀ ਬਣ ਗਏ ਆ।
ਹਾਂਜੀ, ਬਹੁਤ ਜ਼ਿਆਦਾ ਮੇਰਾ ਇੰਨਾ ਪਿਆਰ ਹੈ।
ਕਹਿੰਦੇ ਆ ਨਾ, ਮੇਰਾ ਸਾਡਾ ਵਾਰਡ ਸਾਡਾ ਪਰਿਵਾਰ।
ਨਹੀਂ, ਚਲੋ ਇਹ ਬੱਚੇ ਨੂੰ ਸਿਖਾ ਕੇ ਥੋੜੇ ਲਿਆਂਦਾ, ਉਹਦੇ ਭਾਵਨਾ ਹੈ, ਉਹਦੇ ਉਹਦੇ
ਨਹੀਂ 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 ਨਹੀਂ,
ਹਾਂਜੀ ਹਾਂਜੀ,
ਫੀਲਿੰਗਸ ਨੇ।
ਸਹੀ ਗੱਲ।
ਮੇਰੇ ਪੇਰੈਂਟਸ ਦੇ ਬਰਾਬਰ ਇੰਨੀ ਰਿਸਪੈਕਟ ਕਰਦੇ, ਛੋਟਾ ਬੱਚਾ ਹੋਵੇ ਵੱਡਾ ਹੋਵੇ, ਇੰਨੀ ਰਿਸਪੈਕਟ ਕਰਦੇ ਨਾ ਅੰਕਲ ਬਹੁਤ ਜ਼ਿਆਦਾ, ਕਿਉਂਕਿ ਉਹ ਮੰਡੀ ਦੇ ਵੀ ਆੜ੍ਹਤੀ ਆ। ਮੇਰੇ ਪਾਪਾ ਖੁਦ ਆ ਕੇ ਘਰ ਆ ਕੇ ਗੱਲ ਕਰਦੇ ਆ, ਬਹੁਤ ਰਿਸਪੈਕਟ ਵਾਲੇ ਆ। ਪਰ ਇਹ ਹੈ ਕਿ ਸਾਨੂੰ ਇਹ ਹੈ ਕਿ ਬਸ ਅੰਕਲ ਦੀ ਜਿੱਤ ਹੋ ਜਾਵੇ।
ਬਹੁਤ ਸ਼ੁਕਰੀਆ। ਵੇ ਖਿਲ ਜੂ ਸ਼ਾਮੀ ਪੰਜ ਵਜੇ ਕਮਲ ਦਾ ਫੁੱਲ।
ਪੰਜ ਵਜੇ ਜ਼ਰੂਰ ਜੀ, ਰੱਬ ਬਹਿ ਜਾ ਬਹਿ ਜਾ ਕਰਾਏਗਾ।
ਉਹ ਕਹਿੰਦੇ ਫੁਲਕਾ ਬਣਾ ਦੇਣਾ, ਉਹ ਕਹਿੰਦੇ ਝਾੜੂ ਮਾਰ ਦੇਣਾ, ਇਹ ਹੋਊਗਾ ਕੀ?
ਅਸੀਂ ਕਹਿੰਦੇ ਫੁੱਲ ਖਿਲਾ ਦੇਣਾ।
ਚਲੋ ਬਹੁਤ
ਪੂਰਾ ਹੀ ਖਿਲਾ ਦੂੰਗੇ, ਗਲੀ 'ਚ ਖਿਲਾ ਦੂੰਗੇ ਉਹ ਵੀ।
ਹਾਂ, ਸਹੀ ਗੱਲ ਹੈ, ਅਸੀਂ ਖਿਲਾਰਦੇ ਜਾਵਾਂਗੇ ਘਰ ਤੱਕ।
ਚਲੋ, ਸ਼ੁਭ ਕਾਮਨਾਵਾਂ ਜੀ ਤੁਹਾਨੂੰ ਸਾਰਿਆਂ ਨੂੰ, ਸ਼ੁਭ ਕਾਮਨਾਵਾਂ।
ਧੰਨਵਾਦ ਜੀ ਤੁਹਾਡਾ ਬਹੁਤ।
ਔਰ ਇਹ ਮਿਸਿਸ ਪੁਰੀ ਨੇ, ਦੇਖੋ ਜੇ ਜੀਵਨ ਸਾਥੀ ਇਹੋ ਜਿਹਾ ਹੋਵੇ ਫਿਰ ਬੰਦਾ ਕੋਈ ਵੀ ਲੜਾਈ ਲੜ ਜਾਂਦਾ। ਬਹੁਤ ਸ਼ੁਕਰੀਆ। ਔਰ ਮਿਸਟਰ ਪੁਰੀ ਦੇ ਮਿਸਿਸ ਪੁਰੀ, ਕੋਈ ਵਿਚਾਰ ਦੇਣੇ ਤੁਸੀਂ? ਵਿਚਾਰ ਦੇਣੇ? ਚਲੋ ਠੀਕ ਹੈ। ਚਾਰ ਨੰਬਰ ਵਾਰਡ ਹੈ, ਕਹਿੰਦੇ ਕਿ ਇੱਥੇ ਕੜਾ ਮੁਕਾਬਲਾ ਹੈ। ਸੁਨੀਲ ਆ ਗਏ ਨੇ ਜੀ, ਕਰਾ ਦਿਓ ਗੱਲ ਜਰਾ ਫਿਰ ਉਹਨਾਂ ਨਾਲ, ਬੁਲਾ ਲਓ ਜੀ ਉਹਨਾਂ ਨੂੰ।
ਪੂਰੀ ਸਾਹਿਬ ਸਾਰੇ ਤੁਹਾਡੇ ਬਹੁਤ ਘਬਰਾਏ ਹੋਏ ਆ ਇਸ ਟਾਈਮ।
ਘਬਰਾਏ ਆ ਕਿ ਪ੍ਰੈਸ਼ਰ ਹੈ ਕਿ ਨਹੀਂ?
ਥੋੜਾ ਜਿਹਾ ਪ੍ਰੈਸ਼ਰ ਤਾਂ ਹੋ ਹੀ ਜਾਂਦਾ।
ਹੋ ਜਾਂਦਾ ਹੈ, ਇੰਨੀ ਮਿਹਨਤ ਦਾ ਫਲ ਮਿਲਣਾ ਉਹਨਾਂ ਨੂੰ।
ਕੀ ਹਾਲ ਚਾਲ ਜੀ? ਕਮਾਨ ਸਾਂਭੀ ਹੋਈ ਆ ਪਿੱਛੇ ਮੈਡਮ ਨੇ, ਹੋਮ ਮਿਨਿਸਟਰ ਨੇ ਕਮਾਨ ਸਾਂਭੀ ਆ।
ਬਿਲਕੁਲ ਜੀ, ਬਿਲਕੁਲ ਸੂਰੀ ਸਾਹਿਬ, ਬਿਲਕੁਲ ਰਲ ਕੇ ਕਮਾਲ ਸਾਂਭੀ ਵੀ ਜੀ ਅਸੀਂ।
ਹੂੰ ਅੱਛਾ, ਮੈਮ ਕਹਿੰਦੇ ਕਿ ਸ਼ਾਮੀ ਚਾਰ ਪੰਜ ਵਜੇ ਆਪਾਂ ਕਮਲ ਦਾ ਫੁੱਲ ਖਿਲਾ ਦੇਣਾ, ਕੀ ਕਹੋਗੇ?
ਦੇਖੋ ਜੀ, ਉਮੀਦ ਤਾਂ ਪੂਰੀ ਆ, ਜਿੱਦਾਂ ਦਾ ਲੋਕਾਂ ਦਾ ਸਾਨੂੰ ਸਾਥ ਮਿਲ ਰਿਹਾ ਉਹਦੇ ਮੁਤਾਬਕ ਤਾਂ ਇੱਦਾਂ ਹੀ ਲੱਗਦਾ ਵੀ ਵਧੀਆ ਨਤੀਜੇ ਆਉਣਗੇ, ਸ਼ਾਮ ਨੂੰ ਫੁੱਲ ਖਿਲ ਜਾਊਗਾ ਜੀ।
ਹੂੰ ਹੂੰ ਸਾਨੂੰ ਲੱਗਿਆ ਜਦੋਂ ਨਾ ਤੁਸੀਂ ਬੀਜੇਪੀ ਚ ਗਏ ਇੱਕ ਝਟਕਾ ਸੀਗਾ, ਪਰ ਕਹਿੰਦੇ ਉਸ ਤੋਂ ਪਹਿਲਾਂ ਤੁਹਾਨੂੰ ਵੀ ਇੱਕ ਝਟਕਾ ਲੱਗਿਆ, ਉਹ ਝਟਕੇ ਦਾ ਕਾਰਨ ਕੀ ਸੀ?
ਬਿਲਕੁਲ ਜੀ, ਇਹ ਤਾਂ ਸਾਡੇ ਸਮਝ ਨਹੀਂ ਆਇਆ ਜੀ, ਕਿਉਂਕਿ ਇਦਾਂ ਦੀ ਕੋਈ ਗੱਲ ਹੀ ਹੈ ਨਹੀਂ, ਕੋਈ ਕਮੀ ਤਾਂ ਹੈ ਹੀ ਨਹੀਂ ਸੀ ਜਿਹਦੇ ਕਰਕੇ ਮੈਨੂੰ ਟਿਕਟ ਨਹੀਂ ਮਿਲੀ। ਸਾਡੇ ਤਾਂ ਸਮਝ ਨਹੀਂ ਆਈ ਜੀ, ਕਿਉਂਕਿ ਲਗਾਤਾਰ ਤਿੰਨ ਸਾਢੇ ਤਿੰਨ ਸਾਲ ਤੋਂ ਬੜੀ ਸੇਵਾ ਕੀਤੀ ਪਾਰਟੀ ਦੀ ਵੀ ਔਰ ਸ਼ਹਿਰ ਦੀ ਵੀ ਜੀ।
ਅੱਛਾ, ਆਹ ਲੜਕੀ ਖੜੀ ਹੈ ਜੀ, ਨੌਜਵਾਨ ਹੈ, ਬੇਟਾ ਗੱਲ ਸੁਣੀ। ਇਹ ਕਹਿੰਦੇ ਕਿ ਮੈਂ ਚਾਹੁੰਦੀ ਹਾਂ ਕਿ ਅੰਕਲ ਜਿੱਤਣ। ਹੁਣ ਅੰਕਲ ਉਹ ਕਹਿੰਦੇ ਮੈਂ ਭਾਜੀ ਕਹਿੰਦੇ ਨਾ, ਇਹ ਕਹਿੰਦੇ ਕਿ ਮੈਂ ਚਾਹੁੰਦੀ ਪੁਰੀ ਸਾਹਿਬ ਜਿੱਤੇ, ਮਿਹਨਤ ਬਹੁਤ ਕੀਤੀ ਇਹਨਾਂ ਨੇ, ਕੀ ਕਹੋਗੇ?
ਦੇਖੋ ਜੀ, ਤਾਂ ਹੁਣ ਤੁਸੀਂ ਸਮਝਦੇ ਜੇ ਲੋਕੀ ਲੋਕੀ ਚਾਹੁੰਦੇ ਆ ਤਾਂ ਹੋਊਗਾ ਵੀ ਇਦਾਂ ਹੀ ਜੀ, ਹਨਾ।
ਚਲੋ ਬੈਸਟ ਵਿਸ਼ੇਸ ਨੇ ਜੀ, ਸ਼ੁਭ ਕਾਮਨਾਵਾਂ ਨੇ।
ਧੰਨਵਾਦ।
ਔਰ ਤਿੰਨਾਂ ਦੇ ਤਿੰਨਾਂ ਪੋਲਿੰਗ ਬੂਥ ਦੇ ਉੱਤੇ ਮੇਲਾ ਲੱਗਿਆ ਹੈ, ਪੁਲਿਸ ਦਾ ਸਖਤ ਪਹਿਰਾ ਹੈ, ਕੜਾ ਪਹਿਰਾ ਹੈ ਪੁਲਿਸ ਦਾ। ਸੁਨੀਲ ਕੁਮਾਰ ਲਾਡੀ ਹੋਣਾ ਦਾ ਜੀ ਜੀ ਸ਼ੁਕਰੀਆ।
ਮੈਂ ਕਿਹਾ ਤੁਹਾਡਾ ਪ੍ਰੋਗਰਾਮ ਸੁਣੀਦਾ,
ਇੱਕ ਮਿੰਟ ਜੀ, ਤੁਹਾਡੇ ਕੋਲ ਜਾਣਾ।
ਮੈਂ ਤੁਹਾਡਾ ਲਾ ਕੇ ਸੁਣੀਦਾ ਹੁੰਦਾ ਨਵੇਂ ਸ਼ਹਿਰ।
ਕੀ ਕਹਿੰਦੇ?
ਮੈਂ ਸੂਰੀ ਸਾਹਿਬ ਆ, ਤੁਸੀਂ ਨਵੇਂ ਸ਼ਹਿਰ ਤੋਂ, ਤੁਹਾਡਾ ਪ੍ਰੋਗਰਾਮ ਸੁਣੀਦਾ ਹੁੰਦਾ ਸੀ ਰਾਤ ਨੂੰ, ਉਹਦੇ ਵਿੱਚ ਆਉਂਦਾ ਤੁਹਾਡਾ ਮੋਬਾਈਲ 'ਚ।
ਜੀ ਜੀ, ਠੀਕ ਹੈ ਜੀ।
ਹਾਂ, ਦੁਪਹਿਰ ਨੂੰ ਸੁਣੀਦਾ।
ਤੁਹਾਡਾ ਕੀ ਗੁੱਡ ਨੇਮ ਹੈ ਜੀ?
ਮੇਰੇ ਨਾਲ ਸੱਚਦੇਵ ਘਈ ਹੈ ਜੀ।
ਠੀਕ ਹੈ, ਸੱਚਾ ਹੀ ਬੋਲਦੇ ਤੁਸੀਂ।
ਹਾਂਜੀ ਹਾਂਜੀ, ਸੱਚੇ।
ਸੱਚਦੇਵ ਘਈ ਜੀ ਨੇ ਚਾਰ ਨੰਬਰ ਵਾਰਡ ਤੋਂ ਔਰ ਸੱਚਾ ਹੀ ਬੋਲਦੇ ਆ।
ਬਿਲਕੁਲ।
ਆ ਜਾਓ ਜੀ। ਜਿਵੇਂ ਮੁਲਾਜ਼ਮ ਸੀਨੀਅਰ ਮੁਲਾਜ਼ਮ ਅਫਸਰ ਨੂੰ ਦੇਖ ਕੇ ਸਲੂਟ ਮਾਰਦੇ ਆ, ਇਸੇ ਹੀ ਤਰੀਕੇ ਅੰਦਰ ਜਿੰਨੇ ਵੀ Candidate ਖੜੇ ਆ, ਵੋਟਰਸ ਨੂੰ ਦੇਖ ਕੇ ਆ ਪੈਰਾਂ 'ਚ ਵਿਛ ਜਾਂਦੇ ਆ ਕਿ ਇਸ ਵਾਰ ਖਿਆਲ ਰੱਖ ਲਿਓ ਜੀ। ਇਹ ਸੁਨੀਲ ਕੌਸ਼ਲ ਲਾਡੀ ਹੋਣਾਂ ਦਾ ਬੂਥ ਹੈ ਔਰ ਇੱਧਰ ਅੱਗੇ ਪਿੱਛੇ ਬੈਠੇ ਨੇ, ਅੱਗੜ ਪਿੱਛੜ ਹੋਏ ਨੇ ਲੋਕ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਦੁਕਾਨ ਤੇ ਵੀ, ਇੱਥੇ ਵੀ।
ਪਿੱਛੇ ਗੱਲ ਕਰਕੇ ਜੀ ਸਾਰੇ ਪੋਲਿੰਗ ਬੂਥ ਤੇ ਜਾ ਕੇ ਕੀ ਲੱਗਦਾ ਝਾੜੂ ਸ਼ਾਮ ਨੂੰ ਫਿਰੂਗਾ ਕਿ ਨਹੀਂ?
ਇਹ ਇੱਧਰ ਇਹਨਾਂ ਨੂੰ ਪਤਾ ਜੀ, ਫਿਕਰ ਸਾਹਿਬ ਨੂੰ।
ਹੱਲੇ ਇਹ ਕਹਿੰਦੇ ਸੋਚਦੇ ਪਏ ਆ, ਸੋਚਦੇ ਪਏ ਆ ਕਿ ਹੈ ਪੱਕਾ ਇਰਾਦਾ, ਵਿਸ਼ਵਾਸ ਕਿ ਨਹੀਂ?
ਇਹ ਤਾਂ ਭਗਵਾਨ ਨੇ ਦੱਸੂਗਾ ਜੀ।
ਇਹ ਤੁਸੀਂ ਟੇਬਲ ਕੱਲੇ ਪਹਿਲੇ ਹੀ ਚੱਕ ਲਿਆ ਹੈ। ਤੁਹਾਡਾ Candidate ਅੰਦਰ ਲੋਕਾਂ ਨੂੰ ਮਿੰਨਤ ਤਰਲਾ ਕਰਦਾ, ਲੋਕਾਂ ਨੂੰ ਆਪਣੀ ਅਪੀਲ ਕਰ ਰਿਹਾ, ਤੁਸੀਂ ਟੇਬਲ ਵੀ ਚੱਕ ਲਿਆ।
ਨਾ ਨਾ, ਟੇਬਲ ਤੇ ਬੈਠੇ, ਕੁਰਸੀਆਂ ਪਰ ਬੈਠੇ ਸਾਰੇ, ਕੁਰਸੀਆਂ ਵਾ ਕੋਲ ਪਈ ਆ।
ਹੂੰ ਤੋ ਆਓ ਫਿਰ, ਆਓ ਗੱਲ ਤਾਂ ਕਰੋ।
ਆ ਉੱਥੇ ਜਾ ਕੇ ਕਰੋ, ਉੱਥੇ ਜਾ ਕਰ ਲਓ।
ਆ ਜਾਓ, ਆ ਜਾਓ। ਤਾਸ਼ ਉਹ ਕੋਈ ਜ਼ਰੂਰੀ ਕੰਮ ਚੱਲਦਾ ਮੈਨੂੰ ਲੱਗਦਾ ਹੈ। ਮੀਟਿੰਗ ਚੱਲ ਰਹੀ, ਮੀਟਿੰਗ ਚੱਲ ਰਹੀ।
ਆਓ ਸਰ ਜੀ, ਸਰ ਜੀ, ਜਾ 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 ਕੇ ਤਾਂ ਆਓ।
ਹਾਂਜੀ, ਚਲੋ ਮੀਟਿੰਗ ਚੱਲ ਰਹੀ ਉਹਨਾਂ ਦੀ, ਆ ਜਾਓ, ਧੂੰਆਂ ਨਾ ਨਿਕਲ ਜਵੇ। ਔਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੱਤੀਆਂ। ਹਾਲਾਂਕਿ ਜਿੰਨਾ ਕਿਹਾ ਜਾ ਰਿਹਾ ਕਿ ਬਹੁਤ ਰੌਲਾ ਰੱਪਾ ਹੈ ਜਾਂ ਕਿਹਾ ਜਾ ਰਿਹਾ ਗਰਮਾ ਗਰਮੀ, ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ। ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ, ਭਾਈਚਾਰੇ ਨਾਲ ਵੋਟਾਂ ਚੱਲ ਰਹੀਆਂ। ਔਰ ਸਭ ਤੋਂ ਬੜੀ ਗੱਲ ਇਹ ਆ ਕਿ ਤਿੰਨੋਂ Candidate ਇੱਕ ਦੂਜੇ ਦੇ ਨਾਲ ਖੜੇ ਆ, ਮਤਲਬ ਇੱਕ ਦੂਜੇ ਦੇ ਨਾਲ ਵੈਸੇ ਖੜੇ ਆ, ਭਾਈਚਾਰਕ ਤੌਰ ਤੇ ਨਾਲ ਖੜੇ ਆ। ਕਹਿੰਦੇ ਕੋਈ ਵੀ ਜਿੱਤ ਜਾਵੇ, ਕੰਮ ਤਾਂ ਵਾਰਡ ਦਾ ਹੋਣਾ ਚਾਹੀਦਾ। ਇਹ ਚੰਗੀ ਗੱਲ ਹੈ। ਕੋਈ ਕਿਸੇ ਦੇ ਉੱਤੇ ਕੋਈ ਪਰਸਨਲ ਅਟੈਕ ਨਹੀਂ ਕਰ ਰਿਹਾ। ਸਭ ਅ, ਤਿੰਨੇ Candidate ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਆ ਔਰ ਅਸੀਂ ਉਮੀਦ ਕਰਦੇ ਹਾਂ ਕਿ may the best man win. ਜਿਹੜਾ ਚੰਗਾ, ਜਿਹੜਾ ਸਭ ਨੂੰ ਅਪੀਲ ਕਰਦਾ ਹੈ, ਜਿਹਦੀ ਇੰਗਲਿਸ਼ ਵਾਲੀ ਅਪੀਲ ਦੀ ਗੱਲ ਕਰਦਾ, ਜਿਹੜਾ ਸਭ ਨੂੰ ਅਪੀਲਿੰਗ ਹੈ ਉਹ ਜਿੱਤੇ। ਅਤੇ ਲੋਕਾਂ ਨੇ ਆਪਣਾ ਮਨ ਪਹਿਲੇ ਹੀ ਬਣਾਇਆ ਹੁੰਦਾ। ਬਾਕੀ ਸਿਰ ਧੜ ਦੀ ਬਾਜੀ ਲੱਗ ਜਾਂਦੀ ਹੈ, ਲੇਕਿਨ ਜਨਤਾ ਜਿਹਦੇ ਨਾਲ ਰਾਜੀ ਹੁੰਦੀ ਹੈ, ਜਨਤਾ ਉਹਦੇ ਨਾਂ ਦੀ ਭੀਂ ਦਵਾ ਦਿੰਦੀ ਹੈ ਤੇ ਉਹਦੇ ਸਿਰ ਤੇ ਤਾਜ ਪਾ ਦਿੰਦੀ ਹੈ। ਬਾਕੀ ਦੇਖਦੇ ਅਗਲੇ ਪੰਜ ਸਾਲਾਂ 'ਚ ਕੀ ਹੁੰਦਾ, ਪਰ ਪੰਜ ਵਜੇ ਤੁਹਾਨੂੰ ਦਿਖਾ ਦਾਂਗੇ ਕਿ ਚਾਰ ਨੰਬਰ ਵਾਰਡ ਚੋਂ, ਚਾਰ ਨੰਬਰ ਵਾਰਡ ਤੇ ਪੰਜ ਨੰਬਰ ਵਾਰਡ ਚੋਂ ਕਿਹਦੇ ਸਿਰ ਤੇ ਸਿਹਰਾ ਸਜਦਾ। ਬਹੁਤ ਬਹੁਤ ਸ਼ੁਕਰੀਆ।